ਗੈਂਗਸਟਰ ਦੇ ਖਿਲਾਫ Punjab ਪੁਲਿਸ ਨੇ ਸਪੈਸ਼ਲ ਕੈਂਪੇਨ ਚਲਾਇਆ। ਬਹੁਤ ਵੱਡੇ ਪੱਧਰ ਤੇ ਕੰਮ ਹੋਇਆ ਗੈਂਗਸਟਰਸ ਦੇ ਖਿਲਾਫ। ਏਜੀਟੀਐਫ ਨੇ ਕੋਆਰਡੀਨੇਟ ਕਰਕੇ ਆਪ ਜ਼ਿਲ੍ਹਿਆਂ ਤੋਂ ਬਹੁਤ ਵਧੀਆ ਕੰਮ ਕਰਾਇਆ, ਜਿਹਦੇ ਵਿੱਚ ਚਾਰ ਸੌ ਬਿਆਸੀ ਜਿਹੜੇ ਆ ਗੈਂਗਸਟਰ ਅਰੈਸਟ ਕੀਤੇ ਗਏ ਇਸ ਸਮੇਂ ਦੇ ਦੌਰਾਨ। ਉਸ ਦੇ ਵਿੱਚੋਂ ਤਿੰਨ ਸੌ ਛਿਆਨਵੇਂ ਫੀਲਡ ਯੂਨਿਟਸ ਨੇ ਫੜੇ ਆ ਔਰ ਛਿਆਸੀ ਜਿਹੜੇ ਨੇ ਗੈਂਗਸਟਰ ਉਹ ਏਜੀਟੀਐਫ ਨੇ ਖੁਦ ਆਪਣੇ ਆਪ ਆਪ- ਆਪਣੇ ਆਪਰੇਸ਼ਨਸ ਦੇ ਵਿੱਚ ਫੜੇ ਆ। ਨੌ ਗੈਂਗਸਟਰ ਜਿਹੜੇ ਨੇ ਉਹ ਇਨਕਾਊਂਟਰਸ ਦੇ ਵਿੱਚ ਨਿਊਟਰਲਾਈਜ਼ ਹੋਏ ਆ ਪੁਲਿਸ ਦੇ ਨਾਲ। ਇੱਕ ਸੌ ਅਠਾਸੀ ਮੋਡਿਊਲਸ ਬਸਟ ਕੀਤੇ ਗਏ, ਜਿਹਦੇ ਵਿੱਚ ਇੱਕ ਸੌ ਤਰਵੰਜਾ ਫੀਲਡ ਯੂਨਿਟਸ ਨੇ, ਪੈਂਤੀ ਮੋਡਿਊਲਸ ਜਿਹੜੇ ਨੇ ਉਹ ਏਜੀਟੀਐਫ ਨੇ ਬਸਟ ਕੀਤੇ ਆ। ਪੰਜ ਸੌ ਉੱਨੀ ਵੈਪਨ ਟੋਟਲ ਰਿਕਵਰ ਕੀਤੇ ਗਏ, ਜਿਹਦੇ ਵਿੱਚੋਂ ਇਕਿਆਸੀ ਏਜੀਟੀਐਫ ਨੇ ਔਰ ਚਾਰ ਸੌ ਅਠੱਤੀ ਵੈਪਨ ਜਿਹੜੇ ਨੇ ਉਹ ਜ਼ਿਲ੍ਹਾ ਪੁਲਿਸ ਨੇ ਤੇ ਬਾਕੀ ਯੂਨਿਟਸ ਨੇ ਫੜੇ ਨੇ। ਇਸੇ ਤਰ੍ਹਾਂ ਏਜੀਟੀਐਫ ਦਾ ਤਾਂ ਜ਼ਿਲ੍ਹਿਆਂ ਦਾ ਐਕਸਟੋਰਸ਼ਨ ਕਾਲਸ ਤੇ ਕਾਫੀ ਫੋਕਸ ਸੀਗਾ ਵੀ ਹਰ ਕੇਸ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਜਾਵੇ ਔਰ ਅਕਿਊਜ਼ਡ ਗ੍ਰਿਫਤਾਰ ਕੀਤੇ ਜਾਣ। ਸੋ ਦੋ ਸੌ ਇੱਕ ਐਫ ਆਈ ਆਰ ਦਰਜ ਕੀਤੀ ਗਈ ਹੈ, ਸੌ ਦੇ ਕਰੀਬ ਜਿਹੜੇ ਅਕਿਊਜ਼ਡ ਫੜੇ ਗਏ ਆ। ਬਹੁਤ ਸਾਰੀਆਂ ਇਹਦੇ ਵਿੱਚੋਂ ਫੇਕ ਕਾਲਸ ਵੀ ਨਿਕਲੀਆਂ, ਬਟ ਜਿੱਥੇ ਜਿੱਥੇ ਵੀ ਕੋਈ ਅ, ਸਹੀ ਕਾਲ ਨਿਕਲੀ, ਜਿੱਥੇ ਵੀ ਅਕਿਊਜ਼ਡ ਸਹੀ ਮਾਇਨੇ ਚ ਇਨਵੋਲਵ ਸੀਗਾ, ਨੋਮੀਨੇਟ ਕਰਕੇ ਉਹਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਇੱਕ ਹੋਰ ਚੀਜ਼ ਸੀਗੀ ਜਿਹਦੇ ਚ ਪੁਲਿਸ ਵੱਲੋਂ ਸੀਗਾ ਵੀ ਪੂਰੀ ਸਖਤੀ ਕੀਤੀ ਜਾਵੇ, ਜੇ ਕੋਈ ਕ੍ਰਿਮੀਨਲ ਜਾਂ ਗੈਂਗਸਟਰ ਪੁਲਿਸ ਉੱਤੇ ਫਾਇਰ ਕਰਦਾ ਹੈ ਤਾਂ ਸੈਲਫ ਡਿਫੈਂਸ ਦੇ ਵਿੱਚ ਉਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ। ਦੋ ਹਜ਼ਾਰ ਤੇਈ ਦੇ ਵਿੱਚ ਸੱਠ ਪੁਲਿਸ ਇਨਕਾਊਂਟਰਸ ਹੋਏ ਆ ਟੋਟਲ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਅਰੈਸਟ ਕੀਤਾ ਗਿਆ ਡਿਊਰਿੰਗ ਦੋਜ਼ ਇਨਕਾਊਂਟਰਸ। ਬੱਤੀ ਕ੍ਰਿਮੀਨਲ ਜਿਹੜੇ ਇੰਜਰਡ ਹੋਏ ਇਨਕਾਊਂਟਰਸ ਦੇ ਵਿੱਚ। ਨੌ ਜਿਹੜੀ ਮੈਂ ਫਿਗਰ ਅੱਗੇ ਸ਼ੇਅਰ ਕੀਤੀ, ਨੌ ਕ੍ਰਿਮੀਨਲਸ ਨਿਊਟਰਲਾਈਜ਼ ਹੋਏ ਔਰ ਇਸ ਸਮੇਂ ਦੇ ਦੌਰਾਨ ਸਾਡੇ ਛੇ ਪੁਲਿਸ ਅਫੀਸ਼ੀਅਲ ਜਿਹੜੇ ਆ ਉਹ ਵੀ ਇੰਜਰਡ ਹੋਏ ਦੋ ਹਜ਼ਾਰ ਤੇਈ ਦੇ ਵਿੱਚ ਔਰ ਇੱਕ ਪੁਲਿਸ ਕਰਮਚਾਰੀ ਜਿਹੜਾ ਸ਼ਹੀਦ ਹੋਇਆ ਦੋ ਹਜ਼ਾਰ ਤੇਈ ਦੇ ਵਿੱਚ। ਸੋ ਜ਼ਖਮੀ ਛੇ ਹੋਏ ਔਰ ਇੱਕ ਸ਼ਹੀਦ ਹੋਇਆ ਔਰ ਗੈਂਗਸਟਰ ਜਿਹੜੇ ਨਿਊਟਰਲਾਈਜ਼ ਹੋਏ, ਨੌ ਨਿਊਟਰਲਾਈਜ਼ ਹੋਏ ਆ ਔਰ ਬੱਤੀ ਜ਼ਖਮੀ ਹੋਏ ਆ ਇਹਨਾਂ ਐਨਕਾਊਂਟਰਸ ਦੇ ਵਿੱਚ। ਸੋ ਮੈਂ ਰਿਪੀਟ ਦੁਬਾਰਾ ਕਰਨਾ ਚਾਹੂੰਗਾ, ਟੋਟਲ ਸੱਠ ਐਨਕਾਊਂਟਰਸ ਜਿਹੜੇ ਹੋਏ ਆ ਇਸ ਸਮੇਂ ਦੇ ਦੌਰਾਨ, ਜਿਹਦੇ ਵਿੱਚ ਇੱਕ ਸੌ ਸਤਾਈ ਕ੍ਰਿਮੀਨਲਸ ਨੂੰ ਗ੍ਰਿਫਤਾਰ ਕੀਤਾ ਗਿਆ, ਬੱਤੀ ਕ੍ਰਿਮੀਨਲ ਜਿਹੜੇ ਨੇ ਉਹ ਇੰਜਰਡ ਹੋਏ ਆ, ਨੌ ਕ੍ਰਿਮੀਨਲ ਜਿਹੜੇ ਨੇ ਉਹ ਨਿਊਟਰਲਾਈਜ਼ ਹੋਏ ਆ।